ਕਹਿੰਦਾ ਵੀ ਡੀਜ਼ਲ ਕੂਲਰ ਦਾ ਇਹ ਫਾਇਦਾ ਹੈ ਵੀ ਡੀਜ਼ਲ ਠੰਡਾ ਹੋ ਕੇ ਜਾਂਦਾ।
ਹਾਂ।
ਨਹੀਂ, ਡੀਜ਼ਲ ਜਿਹੜਾ ਗਰਮ ਹੋ ਕੇ ਉੱਡ ਜਾਂਦਾ, ਬਾਕੀ ਟਰੈਕਟਰਾਂ 'ਚ ਉੱਡ ਜਾਂਦਾ।
ਦੇਤੀ ਡਿਲੀਵਰੀ ਜੀ 5050D ਦੀ। ਮੁਬਾਰਕਾਂ ਸਾਰਿਆਂ ਨੂੰ ਜੀ। ਜੈਨੂਅਨ ਆਪਾਂ ਪੂਰੀ ਗਾਰੰਟੀ ਵਾਰੰਟੀ ਦਵਾਂਗੇ ਟਰੈਕਟਰ ਦੀ। ਕੋਈ ਗੱਲਬਾਤ ਹੋਈ, ਕੋਈ ਟਰੈਕਟਰ 'ਚ ਨੁਕਸ ਹੋਇਆ ਤਾਂ ਸਾਡੀ ਪੂਰੀ ਜ਼ਿੰਮੇਵਾਰੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਜੌਂਡੀਅਰ ਵਾਲੇ ਵੀਰਾਂ ਨੇ ਪਾਰਟੀਆਂ ਕਰਤੀਆਂ, ਟਰੈਕਟਰ ਦੇਣ ਲੱਗੇ ਜੀ ਅੱਜ ਨਵਾਂ 5050D। ਬਾਕੀ ਬਣੇ ਰਹੋ ਬਲੌਗ 'ਚ, ਆਪਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਇਹਨਾਂ ਟਰੈਕਟਰ ਲਿਆ, ਵਿੱਚ ਵੀ ਟਰੈਕਟਰ ਕੱਟੇ ਇੱਕ ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਤੇ ਲੋ ਜੀ ਬਾਈ, ਗਿੱਲ ਐਗਰੋ ਵਾਲੇ ਨੇ ਅੱਜ ਫੇਰ ਅੱਜ ਇੱਕ ਨਵਾਂ ਟਰੈਕਟਰ ਦੇਣਾ ਬਾਈ ਇਹਨਾਂ ਨੇ। ਕਾਲੇ ਬਾਈ ਨੇ ਡੀਲ ਕਰੀ ਆ। ਹੋਰ ਕਾਲੇ ਬਾਈ ਠੀਕ ਆ? ਕਾਲਾ ਬਾਈ ਅੱਜ ਪੂਰੀ ਲੁੱਕ ਚੇਂਜ ਆ, ਕੱਪੜੇ ਨਵੇਂ ਆ ਬਾਈ? ਨਵੇਂ ਕੱਪੜੇ ਆ ਬਾਈ, ਦਿਖਦੇ ਨਹੀਂ ਕੋਈ ਕੱਪੜੇ ਪਹਿਲਾਂ ਪਾਏ ਦੇਖੇ ਨਹੀਂ ਹੈਗੇ।
ਅੱਛਾ।
ਠੀਕ ਆ। ਇੱਧਰ ਸਾਡੇ ਦੂਏ ਸੇਲਮੈਨ ਚਮਕੌਰ ਸਾਹਿਬ ਵਾਲੇ। ਹੋਰ ਵੀਰੇ?
ਵਧੀਆ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰ ਸਾਡਾ ਅਮਨ ਵੀਰ, ਇਹਨੂੰ ਤਾਂ ਬਾਈ ਨੂੰ ਜਾਣਦੇ ਹੋ ਤੁਸੀਂ ਮਾਲਾਂ ਤੋਂ, ਮਲਕੀਤ ਬਾਈ ਦਾ ਭਤੀਜਾ, ਚਾਚਾ ਭਤੀਜਾ ਵੀ ਕਹਿ ਸਕਦੇ ਹਨਾ ਬਾਈ।
ਹੋਰ ਕਹਿੰਦਾ ਜੱਗੂ
ਹਾਂ,
ਬਿਲਕੁਲ।
ਕਰਦੇ ਕਰਦੇ ਪ੍ਰਮੋਸ਼ਨ।
ਨਵੇਂ ਨਾਮ ਦੇ ਨਾਲ ਮਸ਼ਹੂਰ ਆ ਬਾਈ। ਤੇ ਬਾਈ ਨੇ ਵੀ YouTube ਤੇ ਚੈਨਲ ਆ ਬਾਈ, ਵੱਧ ਚੜ ਕੇ ਬਾਈ ਨੂੰ ਸਪੋਰਟ ਕਰੋ।
ਰਿਪੋਰਟਾਂ ਮਾਰੋ, ਰਿਪੋਰਟਾਂ ਮਾਰੋ।
ਹੈਂ ਨਾ, ਰਿਪੋਰਟਾਂ ਕਾਹਦੇ ਮਾਰਨੀਆਂ ਬਾਈ। ਤੇ ਬਾਈ 5-6 ਦਿਨ ਆਇਆ ਨਹੀਂ, ਬਹੁਤ ਬਾਈ ਐਂ ਕਹਿਣ ਲੱਗੇ ਬਾਈ ਵੀ ਇਹ ਲੜ ਪਏ। ਬਾਈ ਲੜਨ ਵਾਲੀ ਕਿਹੜੀ ਗੱਲ ਹੈ, ਠੀਕ ਨਹੀਂ ਬਾਈ?
ਜਾਂ ਮਾੜਾ ਮੋਟਾ 19 21 ਤਾਂ ਹੋ ਜਾਂਦੀ,
ਤੇਰੀ ਮੇਰੀ ਕਿਹੜੇ ਵੱਟ ਸਾਂਝੀ ਆ,
ਜਾਂ ਮਾੜੀ ਮੋਟੀ ਤਾਂ ਜੱਗੋ ਵੀਰ 19 21 ਹੋਏ ਜਾਂਦੀ ਆ।
ਪਿੰਡ ਪੁੰਡ ਦੇ ਹੀ ਲੱਗੇ ਯਾਰ ਕਹਿਣ, ਪਿੰਡ ਦੇ ਹੀ ਲੱਗੇ ਕਹਿਣ, ਕਹਿੰਦੇ ਇਹੀ ਲੜ ਪਏ ਆਪਸ 'ਚ, ਕਹਿੰਦੇ ਵੀਡੀਓ ਹੀ ਨਹੀਂ ਆਉਂਦਾ।
ਹਾਂ, ਉਹ ਤਾਂ ਚੱਲ ਪਤਾ ਹੀ ਆ। ਨਹੀਂ ਨਹੀਂ ਬਾਈ, ਤੁਹਾਡਾ ਬਾਈ ਸੱਚਾ ਲਵ ਜੂ ਆ।
ਇਹ ਕੁਦਰਤੀ 4-5 ਦਿਨ ਮੈਂ ਨਹੀਂ ਆਇਆ, ਠੀਕ ਨਹੀਂ?
ਹਾਂ, ਇਹ ਵੀ ਬੀਜੀ ਦਾ ਬਾਈ, ਸਾਡਾ ਬੰਦਾ ਇੱਕ ਗਿਆ ਹੋਇਆ ਤਾਂ ਇਹ ਥੋੜਾ ਜਿਹਾ ਸਰਵਿਸਾਂ 'ਚ ਬੀਜੀ ਦਾ, ਤਾਂ ਕਰਕੇ ਫਿਰ ਇੱਧਰ ਨੂੰ ਤੁਹਾਡਾ ਮੇਲ ਗੇਲ ਤਾਂ ਘੱਟ ਹੋਇਆ ਬਾਈ।
ਹਾਂ ਠੀਕ ਆ। ਟਰੈਕਟਰ ਬਾਰੇ ਬਾਈ ਤੂੰ ਵੀਰੇ ਸੇਲਮੈਨ ਆ, ਜਾਣਕਾਰੀ ਤੂੰ ਦੇ, ਥੋੜੇ ਮਿਸਤਰੀ ਬੰਦੇ ਨਾ ਉਹ ਕੁਝ ਮਾੜੀ ਮੋਟੀਆਂ ਗੱਲਾਂ ਗਲਤ ਦੱਸ ਦਿੰਦੇ, ਫਿਰ ਲੋਕ ਗਲਤ।
ਹਾਂਜੀ, ਬਹੁਤ ਘੱਟ ਕਰ ਦਿੰਦੇ ਆ ਉਹ ਵੀਰ, ਉਹ ਚਮਚਾ ਕਈ ਵਾਰੀ ਉੱਪਰ ਹੋ ਜਾਂਦਾ, ਨੀਵਾਂ ਹੋ ਜਾਂਦਾ।
ਉਹ ਨਹੀਂ, ਉਹ ਨਾ ਫਿਰ ਉਹਨੂੰ ਸਲਾਂਸਰ ਵਾਲੀ ਢੋਲ ਨੂੰ ਡੀਓਸੀ ਦੱਸ ਦਿੰਦੇ, ਡੀਓਸੀ ਨੂੰ ਸਲਾਂਸਰ ਵਾਲੀ ਢੋਲ ਕੀ ਕਹਿ ਦਿੰਦੇ।
ਜੇ ਡੀਓਸੀ
ਉਹ ਖੜਾ, ਉਹ ਉੱਧਰ ਖੜਾ, ਉਹਦੇ ਬਾਈ
ਹੋਰ ਮੈਂ
ਅੱਜ ਉਹ ਫੋਨ ਬਾਈ, ਇਹ ਟਰੈਕਟਰ ਨਾ 3 ਸਪੀਡ ਆ।
ਉਹ ਭਰਾਵਾ ਵੀਡੀਓ ਆ ਜਾ ਮਾੜਾ ਕੋਲ ਨੂੰ ਆ ਜਾ ਬਾਈ। 50-50 ਡੀ ਆ ਇਹ, ਜਿਹੜਾ ਨਵਾਂ ਮਾਡਲ ਆਇਆ ਇਹ ਤਿੰਨ ਸਪੀਡਾਂ ਵਾਲਾ ਹਨਾ ਬਾਈ?
ਹਾਂਜੀ, ਉਹ ਤਿੰਨ ਸਪੀਡਾਂ ਵਾਲਾ। ਇਹਦੇ ਵਿੱਚ ਵੀਰੇ,
ਠੀਕ ਆ, ਲਓ ਜੀ। ਹਾਂ ਸਿਮਰਨ ਵੀਰੇ ਦੱਸ।
15 ਦੇ ਟਾਇਰਾਂ ਪਿਛਲੇ, ਪਹਿਲਾਂ ਨਾ 14 ਦੇ ਆਉਂਦੇ ਤੇ 2 ਸਪੀਡ 'ਚ ਹਾਈ ਲੋ ਤਾਂ ਜਿਹੜਾ, ਹਾਂ 14, ਇਹਦੇ ਵਿੱਚ 15 ਦੇ ਟਾਇਰ ਆ ਵੀਰੇ ਤੇ 3 ਸਪੀਡ ਹੋਏ ਗਿਆ ਇਹ।
ਪਿਛਲੇ ਠੀਕ ਆ। ਆਹੋ ਹਾਂ, ਪਹਿਲਾਂ 14 ਦੀ ਆਉਂਦਾ। ਠੀਕ ਆ, 3 ਸਪੀਡ ਕਰਤਾ। ਠੀਕ ਆ,
ਹਾਂ, ਇਹ 3 ਸਪੀਡ ਕਰਤਾ ਤੇ ਇਹਨੂੰ ਵੀਰੇ ਡਬਲ ਪਾਈਪ ਵਾਲਾ ਜਿਹੜਾ ਆਪਾਂ ਕਹਿੰਦੇ ਉਹ ਡਿਸਟ੍ਰੀਬਿਊਟਰ ਆਉਣ ਲੱਗ ਗਿਆ ਤੇ ਥੋੜੀ ਜਿਹੀ ਇਹਦੀ ਸੀਟ ਵੱਡੀ ਕਰਤੀ।
ਠੀਕ ਆ। ਪਹਿਲਾਂ ਸਿੰਗਲ ਆਉਂਦਾ ਤਾਂ ਇਹ?
ਹਾਂ, ਪਹਿਲਾਂ ਸਿੰਗਲ ਆਉਂਦਾ ਤਾ ਬਾਈ, ਤੇ ਇਹਦੀ ਸੀਟ ਆ ਜਿਹੜੀ ਉਹ ਵੱਡੀ ਕਰਤੀ।
ਅੱਛਾ
ਪਹਿਲਾਂ ਟਰੈਕਟਰ ਦੀ ਥੋੜੀ ਜਿਹੀ ਸੀਟ ਛੋਟੀ ਛੋਟੀ ਆਉਂਦੀ ਸੀ।
ਅੱਛਾ, ਮਤਲਬ ਕਿ ਇੱਕ ਟਾਇਰਾਂ ਦਾ ਫਰਕ ਪਾਇਆ।
ਇੱਕ ਟਾਇਰਾਂ ਦਾ, ਇੱਕ ਸਪੀਡ ਦਾ ਵੀਰੇ ਫਰਕ ਪਾਇਆ, ਇੱਕ ਆਪਣੇ ਸੀਟ ਦਾ ਹੋ ਗਿਆ, ਇੱਕ ਬਾਈ ਸਟੀਅਰਿੰਗ ਮੋਡੀਫਾਈ ਕਰ ਜਮਾਂ ਹੀ ਛੋਟਾ ਕਰਤਾ ਬਿਲਕੁਲ।
ਠੀਕ ਆ ਠੀਕ ਆ ਠੀਕ ਆ।
ਅੱਛਾ, ਠੀਕ ਆ, ਐਡਜਸਟੇਬਲ ਬਾਈ। ਗੇਅਰ ਪ੍ਰੋ ਮਾਡਲ ਦੇ ਵਿੱਚ ਦੇਤਾ ਇਹ, ਠੀਕ ਹੈ ਜੀ।
ਗੇਅਰ ਪ੍ਰੋ ਦੇ ਵਿੱਚ ਤੇ ਆ ਨਾਲ ਬਾਈ ਕੰਪਨੀ ਫਿਟਡ ਮੈਟ ਆ।
ਠੀਕ ਆ।
ਇੱਧਰ ਵੀ ਆਹ ਸਾਰੇ ਹੀ।
ਠੀਕ ਆ ਨਾ।
ਸੀਟ ਪਰ ਥੋੜੀ ਜਿਹੀ ਸੀਟ ਨਾ ਵੀਰੇ ਤੰਗ ਸੀਗੀ, ਚੌੜੀ ਕਰਤੀ ਹੁਣ।
ਤੇ ਬਾਕੀ ਬਾਈ 5210 ਨਾਲੋਂ ਇਹਦੇ ਗੇਅਰ ਅਲੱਗ ਨੇ।
ਹਾਂਜੀ।
ਉਹਦੇ ਇੱਧਰ A B C D ਆਉਂਦਾ ਏ, ਇੱਧਰ ਇਹਦੇ A B C ਆ, ਉੱਧਰ ਚਾਰ ਗੇਅਰ ਹੈ ਹਨਾ?
ਇੱਧਰ ਚਾਰ ਆ, ਰਿਵਰਸ ਆ ਇਹ।
ਠੀਕ ਆ।
ਠੀਕ ਹੈ, ਇੱਧਰ ਤਿੰਨ ਸਪੀਡਾਂ ਹੋ ਗਈਆਂ, ਇੱਧਰ ਫਰੰਟ ਨੂੰ ਚਾਰ ਆ।
ਠੀਕ ਆ ਬਾਈ, ਬਾਕੀ ਯਾਨੀ ਕਿ ਉਹ ਚੀਜ਼ ਨਹੀਂ ਹੈਗੀ, ਫਰਕ ਆ ਥੋੜਾ ਜਿਹਾ। ਇੱਧਰ ਗੇਅਰ ਚਾਰ ਆ, ਉਹਦੇ ਤਿੰਨ ਆ ਹਨਾ?
ਚਾਰ ਆ। ਉਹਦੇ 5210 ਦੇ ਤਿੰਨ ਆ, ਉਹਦੇ ਇੱਧਰ ਚਾਰ ਸਪੀਡਾਂ।
ਠੀਕ ਆ।
ਉਹਦੇ ਇੱਧਰ ਚਾਰ ਸਪੀਡਾਂ ਜੀ।
ਤੋਰਾ ਤਾਂ ਫੇਰ ਇਹਦਾ ਵੀ ਉਨਾ ਕੁ ਹੋਊਗਾ ਹਨਾ?
ਹਾਂ, ਇਹ ਥੋੜਾ ਜਿਹਾ ਨਾ ਜਿੱਦਾਂ ਅੱਗੇ ਸੁਪਰ ਸੀਡਰ ਨੂੰ ਜਾਂ ਰੂਟਾਵੀਟਰ ਨੂੰ ਥੋੜਾ ਜਿਹਾ ਤੇਜ਼ ਚੱਲਦਾ ਵਾ।
ਠੀਕ ਆ।
ਕੰਪਨੀ ਦੀ ਫਿਰ ਡਿਮਾਂਡ ਤੇ ਬਾਈ ਆਪਣੇ ਬੰਦੇ ਨਾਲ।
ਬਾਕੀ ਜਿੱਦਾਂ ਬਾਈ ਕੁਝ ਇੰਜਣ ਦੀ ਉਹਦੇ ਵਿੱਚ ਵੀ ਫਰਕ ਪਾਇਆ ਟੈਕਨੋਲੋਜੀ 'ਚ?
ਨਹੀਂ, ਉਹ ਤਾਂ ਬਾਈ
ਡੀਜ਼ਲ ਕੂਲਰ ਲਾਤਾ।
ਖੋਲੀ ਮਾੜੀ ਸ਼ੋਅ ਖੋਲੀ।
ਡੀਜ਼ਲ ਕੂਲਰ ਲਾਤਾ।
ਡੀਜ਼ਲ ਕੂਲਰ, ਡੀਜ਼ਲ ਕੂਲਰ ਬਾਰੇ ਬਹੁਤ ਦੇ ਕਿਆ ਚੱਕਰ ਆਇਆ ਇਹ।
ਹੈਪੀ ਨੂੰ ਪਤਾ ਹੋਊ।
ਸ਼ੋਅ ਖੋਲੋ ਬਾਈ ਮਾੜੀ।
ਤਿੰਨ ਗੇਅਰ ਆ ਨਾ? ਅੱਛਾ।
ਨਾ, ਉਹਨੂੰ ਵੱਧ ਪਤਾ ਤੇਰੇ ਨਾਲ ਤੇ ਯਾਰ, ਦੇਖ ਲੈ, ਹੈਂ। ਨਾਲੇ ਵਿਚਾਰੀ ਪਹਿਲੇ ਦਿਨ ਆਈ ਟਰੈਕਟਰ ਲੈਣਾ।
ਆਪਣੀ ਚੀਜ਼ ਦੀ ਪਛਾਣ ਹੁੰਦੀ ਆ।
ਹਾਂ।
ਹਾਂ, ਤੇ ਡੀਜ਼ਲ ਕੂਲਰ ਦੇਖੋ ਕਿੱਥੇ ਗਿਆ, ਆ ਦੇ।
ਡੀਜ਼ਲ ਕੂਲਰ ਬਹੁਤ ਬੜਾ ਲਾਤਾ ਬਾਈ।
ਡੀਜ਼ਲ ਕੂਲਰ ਆ ਬਾਬੇ ਹੋਏ।
ਇਹ ਤਾਂ ਕੰਮ ਹੈਗਾ ਕਿ ਨਹੀਂ? ਠੀਕ ਆ। ਇਹਦਾ ਕਿਆ ਕੰਮ ਆ ਬਾਈ?
ਇਹ ਜੇਬ ਤੇ ਵਜਨ ਪਾਉਂਦਾ, ਕਿਸਾਨ ਦੀ ਜੇਬ ਤੇ ਵਜਨ ਪੈਂਦਾ।
ਨਹੀਂ ਨਹੀਂ, ਉਹ ਇਹ ਮਤਲਬ ਕਿ ਇਹਦਾ ਸਹੀ ਕੰਮ ਦੱਸ ਕੇ ਆਇਆ।
ਸਹੀ ਕੰਮ ਤਾਂ ਇਹਦਾ ਵੀਰੇ ਮਾਲਕ ਦੱਸਣਗੇ, ਮੈਂ ਕੁਝ ਕਹਿ ਤਾ ਐਵੇਂ ਮੁੜ ਕੇ ਵਿਵਾਦ ਹੋ ਜਾਊਗਾ।
ਨਾ ਨਾ, ਕੁਛ ਨਹੀਂ ਹੋਣਾ।
ਗਾਲਾਂ ਕੱਢਦੇ ਵੇ ਕਮੈਂਟਾਂ 'ਚ।
ਠੀਕ ਆ ਬਾਈ।
ਇਹ ਲਾਇਆ ਵੈਸੇ ਡੀਜ਼ਲ ਕੂਲਰ ਯਾਰ।
ਠੀਕ ਆ।
ਫਿਊਲ ਕੂਲਰ ਆ ਤੇ ਲਿਖਿਆ ਵਾ ਕੋਈ ਤੁਹਾਡੇ।
ਉਹ DOC ਲਾਤੀ।
ਆ ਦੇ, ਆ ਦੇ।
ਹਾਂ।
ਫਿਊਲ ਕੂਲਰ ਲਿਖਿਆ ਵਾ।
ਠੀਕ ਆ ਬਾਈ।
ਉਹ DOC।
ਬਾਕੀ ਬਾਈ ਜੀ, ਉਹਨੇ ਅਲਟਰਨੇਟਰ ਛੋਟਾ ਨਹੀਂ ਕਿ ਇੰਨਾ ਹੀ ਹੁੰਦਾ ਇਹਨੂੰ?
ਨਹੀਂ, ਏਡਾ ਹੀ ਹੁੰਦਾ ਇਹਦਾ। ਅਲਟਰਨੇਟਰ ਸਾਰੇ ਸੇਮ।
ਨਾ, ਉਹਦਾ ਵੀ ਇੰਨਾ ਹੀ 52 ਦਾ ਬਾਈ। ਅਲਟਰਨੇਟਰ ਦੇਖੋ, ਜਮਾ ਹੀ ਛੋਟਾ ਜਿਹਾ ਕਰਤਾ ਇਹਨੂੰ।
ਸੇਮ ਹੀ ਆਉਂਦਾ।
ਜਮਾ ਹੀ ਛੋਟਾ ਜਿਹਾ ਅਲਟਰਨੇਟਰ ਲਾਤਾ।
ਲਾ ਦਈਏ।
ਤੇ ਖੜ ਜਾ ਇੱਕ ਮਿੰਟ।
ਹੈ ਵੀਰੇ, ਇੱਧਰ ਪੁੱਛ ਕਾਲੇ ਦੇ ਪੁੱਛ ਡੀਜ਼ਲ ਕੂਲਰ ਦਾ।
ਬਾਕੀ ਬਾਈ ਇਹ ਸਿੰਪਲ ਆ। ਹਾਂ ਵੀਰੇ। ਕਾਲੇ ਵੀਰੇ ਦੱਸ, ਕਾਲੇ ਵੀਰੇ ਦੱਸ ਦੇ ਜਿਹੜੀ ਗੱਲ ਹੈ।
ਮਕੈਨਿਕ ਇਹ ਹੈ।
ਹਾਂ।
ਮਕੈਨਿਕ ਇਹ ਨਾ, ਇਹ
ਕਹਿੰਦਾ ਵੀ ਡੀਜ਼ਲ ਕੂਲਰ ਦਾ ਇਹ ਫਾਇਦਾ ਹੈ ਵੀ ਡੀਜ਼ਲ ਠੰਡਾ ਹੋ ਕੇ ਜਾਂਦਾ।
ਹਾਂ।
ਨਹੀਂ ਡੀਜ਼ਲ ਜਿਹੜਾ ਗਰਮ ਹੋ ਕੇ ਉੱਡ ਜਾਂਦਾ, ਬਾਕੀ ਟਰੈਕਟਰਾਂ 'ਚ ਉੱਡ ਜਾਂਦਾ, ਇਹਦੇ ਵਿੱਚ ਠੰਡਾ ਹੋ ਕੇ ਜਾਂਦਾ। ਠੀਕ ਹੈ ਬਾਈ।
ਅੱਛਾ ਅੱਛਾ।
ਇੱਕ ਫਾਇਦਾ ਇਹਦਾ ਇਹ ਆ।
ਬਿਲਕੁਲ ਜੀ। ਤੇ ਬਾਕੀ ਬਾਈ ਇੰਜਣ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਜੌਂਡੀਅਰ ਦੇ ਇਹਨਾਂ ਦੇ ਹਰੇਕ ਮਾਡਲ 'ਚ ਤੁਸੀਂ ਜਿਹੜਾ ਮਰਜ਼ੀ ਲੈ ਲਓ, ਇੰਜਣ ਦਾ ਸਾਈਜ਼ ਸੇਮ ਹੀ ਆ,
ਮੈਂ ਤੁਹਾਨੂੰ ਉਹੀ
ਸੇਮ 2900 ਸੀਸੀ 2900।
ਪਿਸਟਨ ਹੈੱਡ ਇਹਨਾਂ ਦਾ ਜੋ ਵੀ ਆ ਹਨਾ, 2900 ਸੀਸੀ। ਬਾਕੀ ਇੱਧਰ ਹੈਪੀ ਬਾਈ ਨੇ ਵੀ ਚੈਨਲ। ਬਾਈ ਕੀ ਹਾਲ ਹੈ?
ਵਧੀਆ ਬਾਈ, ਵਧੀਆ।
ਬਣ ਰਹੀ ਵੀਡੀਓ ਨਾ ਬਾਈ, ਧੂੜ ਪੱਟ ਬਾਈ ਨੇ ਸਾਰੇ।
ਹਾਂਜੀ।
ਕਹਿ ਨਾ ਜਾਓ ਕੋਈ।
ਫਤਿਹਪੁਰੀਆ ਬਲੌਗਸ।
ਜਾਣੀ ਜੇ ਇਹਦੇ ਵਿੱਚ ਜਾਣੀ
ਹੋਰ ਬਾਈ?
ਕਿੰਨੇ ਸਬਸਕ੍ਰਾਈਬਰ ਹੋ ਗਏ ਬਾਈ?
ਹਜੇ ਤਾਂ ਹਲੇ ਸ਼ੁਰੂ ਹੀ ਕਰਿਆ ਕੰਮ।
ਸ਼ੁਰੂ ਕਰਿਆ, ਠੀਕ ਆ।
ਹਾਂ, ਜਾਣੀ ਕਿ 100 ਕੁ ਹੋ ਗਿਆ।
100 ਹੋ ਗਿਆ ਤਾਂ ਬਹੁਤ ਆ ਫਿਰ ਵੀ।
ਹਾਂ, 100 ਹੋ ਗਿਆ।
100 ਬੰਦਾ ਵੀ ਜੋੜਨਾ ਬਹੁਤ ਔਖਾ ਹੈ, ਕਹੇ ਦਿੰਨੇ ਆਪਾਂ। ਤੇ ਬਾਕੀ ਬਾਈ ਬਾਈ ਨੇ ਵੀ ਚੈਨਲ ਬਣਾਇਆ ਫਤਿਹਪੁਰੀਆ ਬਲੌਗਸ, ਕਿਉਂਕਿ ਬਾਈ ਮਿਸਤਰੀ ਆ ਟਰੈਕਟਰਾਂ ਦਾ, ਉਹਦੇ ਰਿਲੇਟਡ ਬਾਈ ਕਹਿੰਦਾ ਵੀ ਵੀਡੀਓ ਪਾਏ ਕਰਨੀ ਆ, ਤੇ ਜਿੰਨੇ ਵੀ ਹੈਗੇ ਆ ਬਾਈ ਕਹਿੰਦਾ ਸਪੋਰਟ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ। ਤੇ ਉਹ ਜੀ ਉਧਰ ਬਾਈ ਨਾਲ ਲੱਗ ਗਿਆ ਹੁਣ, ਬਾਈ ਨਾਲ ਵੀਡੀਓ ਬਣਾਉਣ। ਉਰੇ ਕੰਮ ਔਖਾ ਹੋ ਗਿਆ ਹੁਣ।
ਲੇਟ ਹੋ ਗਿਆ ਇੱਧਰ।
ਹੈਂ?
ਲੇਟ ਹੋ ਗਿਆ ਹੁਣ।
ਹੈਂ? ਤੂੰ ਵੀ ਖੋਲ ਹੁਣ, ਲੱਗੇ ਅਸੀਂ। ਮਾਲਾਂ ਵਾਲਾ ਕੰਮ ਹੋ ਗਿਆ ਉਰੇ। ਹੈ ਉਹਨੇ?
ਦੇਖੋ ਚੱਕਰ
ਉਹ ਇੱਕ ਵਾਰ ਰਹਿ ਗਿਆ ਬਾਈ। ਪਵਲੇ, ਤੂੰ ਵੀ ਖੋਲ, ਤੂੰ ਵੀ ਬਣਾ ਵੀਡੀਓ ਯਾਰ।
ਦੇਖੋ।
ਹੈਂ?
ਐਂ ਆ, ਹੁਣ ਪਹਿਲਾਂ ਸਾਡੇ ਪਿੰਡ ਇੱਕ ਚੈਨਲ ਤਾ।
ਹਾਂ।
ਜਾਨ ਮਾਲ ਵਾਲੇ ਦਾ।
ਹਾਂ।
ਹੁਣ ਸਾਡਾ ਸਾਰਾ ਪਿੰਡ ਬਲੌਗਰਾਂ ਦਾ।
ਸਾਰਾ, ਹਾਂ।
ਉਹ ਵੀ ਚੱਲੀ ਜਾਂਦੇ ਆ। ਹਨਾ?
ਹਾਂ।
ਤੇ ਐਂ ਆ ਵੀ ਚਲੋ ਵਧੀਆ ਗੱਲ ਆ, ਹਰੇਕ ਨੂੰ ਹਨਾ ਆਪਣੀ ਅਜਮਾਉਣੀ ਚਾਹੀਦੀ।
ਮੇਰੀ ਗੱਲ ਸੁਣ। ਉਹ ਤੇਰੀ ਗੱਲ ਨਾਲ ਸਮਝ ਗਿਆ। ਹੁਣ ਇੱਥੇ ਆਪਾਂ ਨੇ ਚਾਰ ਇੱਥੇ ਆਪਾਂ ਨੇ ਚਾਰ ਵੀਡੀਓ ਬਣਾਉਣ ਲੱਗੇ।
ਵੀਰੇ ਸਾਡਾ ਹਾਸੀ ਮਜ਼ਾਕ ਚੱਲਦਾ ਇਹਨੂੰ ਹੋਣਾ। ਇਹ ਬਾਈ ਹੁਣ ਤੁਹਾਨੂੰ ਨਾ ਟਰੈਕਟਰ ਪਹਿਲਾਂ ਇੱਕ ਐਂਗਲ ਤੇ ਦਿਖਦਾ ਹੁੰਦਾ, ਹੁਣ ਚਾਰ ਐਂਗਲਾਂ ਤੇ ਦਿਖੂਗਾ।
ਅਗਲਿਆਂ ਨੇ ਥੱਪੜ ਦੇਣਾ ਕਹਿਣਾ।
ਅਗਲੇ ਕਾਣ ਤਰ੍ਹਾਂ ਜਾਣ ਕੇ।
ਕਾਣ ਦੇ ਜਾਂਦਾ ਅਗਲਾ ਯਾਰ। ਤੇ ਚਲੋ ਬਾਈ, ਕੋਈ ਗੱਲ ਨਹੀਂ, ਬਾਕੀ ਚਲੋ ਸਾਰੇ ਹੀ ਆਪਣੇ ਵੀਰ ਭਰਾ ਏ। ਪਾਵਲੇ ਬਾਈ ਨੇ ਤਾਂ ਵੈਸੇ ਕੱਦੇ ਹੀ ਬਣਾਇਆ ਵਾ, ਸਾਲ ਏ ਹੋ ਗਿਆ। ਬਾਈ ਦਾ ਤਾਂ ਮੂਡ ਆ, ਜਦ ਜੀ ਕਰਦਾ ਬਾਈ ਨੇ ਪਾ ਦੇਣੀ।
ਆਪਾਂ ਨੂੰ ਇੰਨੀ ਟੈਨਸ਼ਨ ਨਹੀਂ ਯਾਰ।
ਹਾਂ ਬਾਈ ਟੈਨਸ਼ਨ ਲੈਂਦਾ ਜੇ ਉਹ ਮੁੰਡਾ।
ਬਾਈ ਜ਼ਿਆਦਾ ਸ਼ੌਂਕੀ ਆ ਟੋਚਨਾਂ ਦਾ, ਟੋਚਨਾਂ ਦੀ ਵੀਡੀਓ ਜ਼ਿਆਦਾ ਪਾਉਂਦਾ।
ਲੋ ਬਾਈ, ਦੇ ਤੀ ਡਿਲੀਵਰੀ ਜੀ 5050 ਡੀ ਦੀ। ਮੁਬਾਰਕਾਂ ਸਾਰਿਆਂ ਨੂੰ ਜੀ, ਮੁਬਾਰਕਾਂ ਬਾਈ ਸਾਰਿਆਂ ਨੂੰ ਜੀ ਟਰੈਕਟਰ ਦੀਆਂ ਜੀ। ਹੋਰ ਅਮਨੇ ਬਾਈ, ਹੋ ਗਈਆਂ ਵਧਾਈਆਂ ਫਿਰ?
ਵਧਾਈਆਂ ਹੋ ਗਈਆਂ।
ਠੀਕ। ਲਿਆਓ ਬਾਈ, ਲਿਆਓ, ਡੱਬਾ ਖੋਲੋ ਪਹਿਲਾਂ। ਬਹੁਤ ਦਿਨ ਬਾਅਦ ਮੂੰਹ ਮਿੱਠਾ ਕਰ ਰਹੇ ਆ। ਹੈਂ? ਲਿਆਓ ਜੀ, ਲਿਆਓ, ਖਿੱਚਦੀਆਂ ਫੋਟੋ। ਠੀਕ ਹੈ ਜੀ।
ਹੈਪੀ ਬਣ ਬਾਈ, ਮੱਥਾ ਟਿਕਾ ਬਾਈ।
ਮਿਸਤਰੀ ਟੇਕੂ ਮੱਥਾ ਬਾਈ, ਮਿਸਤਰੀ ਵੀਡੀਓ ਬਣਾਉਣ 'ਚ ਮਸਤ ਹੋਇਆ ਵਾ। ਮਿਸਤਰੀ ਨਹੀਂ ਹੋਣਾ ਥੋੜਾ, ਮਿਸਤਰੀ ਕੰਮ ਕੁੰਮ ਘੱਟੇ ਕਰੂ ਹੁਣ ਇਹ।
ਹੁਣ ਤਾਂ ਬਲੌਗਾਂ ਬਾਰੇ ਮਿਸਤਰੀ।
ਹਾਂ, ਹਾਂ, ਹਾਂ। ਮਿਸਤਰੀ। ਲੈ ਜੀ ਵੀਰੇ, ਤੁਸੀਂ ਲਿਆ ਟਰੈਕਟਰ ਜੀ?
ਹਾਂਜੀ ਵੀਰ।
ਮੁਬਾਰਕਾਂ ਵੀਰੇ ਸਭ ਤੋਂ ਪਹਿਲਾਂ ਤੁਹਾਨੂੰ। ਕਿਹੜਾ ਪਿੰਡ ਆ ਜੀ ਵੀਰਾਂ ਦਾ?
ਪਿੰਡ ਭੱਟੋਂ ਜੀ।
ਭੱਟੋਂ ਜੀ, ਨੂਰਪੁਰ ਬੇਦੀ ਕੋਲ।
ਜੀ।
ਠੀਕ ਹੈ ਜੀ। ਤੇ ਬਾਈ ਇਹਨਾਂ ਨੇ farmtrac ਵਿੱਚ ਕਟਾਇਆ। ਤੇ ਬਾਈ ਜੌਂਡੀਅਰ ਪਹਿਲਾਂ ਵੀ ਚਲਾਇਆ ਕਿ ਫਸਟ ਟਾਈਮ ਲੈ ਰਹੇ ਆ?
ਫਸਟ ਟਾਈਮ ਲੈ ਰਹੇ ਜੀ।
ਅੱਛਾ, ਪਹਿਲੀ ਵਾਰ ਲੈ ਰਹੇ ਜੀ। farmtrac ਵੀ ਤੁਹਾਡਾ ਟਰੈਕਟਰ ਸਾਫ਼ ਹੈ ਜੀ, 15 ਮਾਡਲ। ਤੇ ਠੀਕ ਹੈ ਵੀਰੇ, ਮੁਬਾਰਕਾਂ ਤੁਹਾਨੂੰ।
ਮੁਬਾਰਕਾਂ।
ਓਕੇ ਜੀ, ਓਕੇ।
ਲਓ ਭਾਜੀ, ਆ ਜਾਓ।
ਉਹ ਸਾਡਾ ਤਾਰੀ ਬਾਈ ਵੀ ਆ ਗਿਆ। ਤਾਰੀ ਬਾਈ, ਕਿਆ ਹਾਲ ਹੈ?
ਬਸ ਠੀਕ ਹੈ।
ਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
ਹੋਰ ਠੀਕ ਹੈ ਜੀ। ਅੱਜ ਸੌਦਾ ਸੂਦਾ ਹੋਇਆ ਕਿ ਨਹੀਂ?
ਅੱਜ ਰਹਿ ਗਿਆ।
ਅੱਛਾ, ਕੱਲ੍ਹ ਚੱਲ ਵਧੀਆ ਹੋ ਗਿਆ।
ਕੱਲ੍ਹ ਹੋ ਗਿਆ।
ਹਨਾ, ਇਹ ਦਿਨੇ ਹੁੰਦਾ ਬਾਈ।
ਹਾਂ, ਹਾਂ।
ਹੈ ਬਾਈ?
ਹਾਂ, ਹਾਂ।
ਬਿਲਕੁਲ, ਬਿਲਕੁਲ ਬਾਈ। ਤੇ ਕੱਲ੍ਹ ਫਿਰ ਫੋਨ ਫਾਨ ਆਇਆ ਕੋਈ?
ਹੋਰ ਠੀਕ ਠਾਕ? ਬਹੁਤ, ਬਹੁਤ, ਬਹੁਤ।
ਠੀਕ ਆ, ਤੂੰ ਆ ਜਾਏਗਾ ਵੀਡੀਓ 'ਚ। ਤੇ ਲੋ ਬਾਈ ਬਾਬਿਓ, ਆਹ ਟਰੈਕਟਰ ਆਇਆ ਆਪਣੇ ਕੋਲ 963, ਕਰੋ ਚੈੱਕ। ਪਰਸੋਂ ਜਦਣ ਵੀਡੀਓ ਬਣਾਈ ਸੀ ਬਾਈ, ਇਹਦਾ ਆਪਾਂ ਥੋੜ੍ਹਾ ਜਿਹਾ ਦਿਖਾਇਆ ਸੀ ਟਰੈਕਟਰ ਦੇ ਬਾਰੇ। ਪ੍ਰੋਪਰ ਵੀਡੀਓ ਆਪਾਂ ਨੇ ਕੋਈ ਪਾਈ ਨਹੀਂ ਫਿਲਹਾਲ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿੰਨਾ ਕੁ ਹੈਗਾ। ਮਾਡਲ 20 ਹੈ ਜੀ, ਨੰਬਰ ਰੋਪੜ ਦਾ, PB 12, ਠੀਕ ਹੈ ਜੀ। ਟਰੈਕਟਰ ਦੇ ਟਾਇਰ ਨਾਲ ਦੇ ਆ ਤੇ ਪਿਛਲੇ ਟਾਇਰ ਨਾਲ ਦੇ ਨੇ ਬਾਈ, ਤੇ ਮੁਰਲੇ ਟਾਇਰ ਦੁਬਾਰਾ ਪਏ ਹੋਏ ਨੇ, ਠੀਕ ਹੈ ਜੀ। ਤੇ ਬੰਪਰ ਬਾਈ ਮੇਰੇ ਹਿਸਾਬ ਨਾਲ 1.5 ਕੁਇੰਟਲ ਤੋਂ ਪਲੱਸ ਬੰਪਰ ਹੋਊਗਾ, ਬਹੁਤ ਹੈਵੀ ਬੰਪਰ ਲੱਗਿਆ ਵਾ ਟਰੈਕਟਰ ਨੂੰ, ਠੀਕ ਹੈ ਜੀ।
ਬਾਕੀ ਟਰੈਕਟਰ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ ਸਾਫ਼। ਪਿਛਲੇ ਟਾਇਰ ਟਰੈਕਟਰ ਦੇ ਹੋਣਗੇ ਸਹੀ 65 ਪੈਸੇ, ਠੀਕ ਹੈ ਜੀ, 65 ਪੈਸੇ ਟਾਇਰ ਹੋਣਗੇ ਸਹੀ ਕੰਡੀਸ਼ਨ, ਚੈੱਕ ਕਰ ਲਓ ਗੁੱਡੀ। ਤੇ ਬਾਕੀ ਚਲੋ ਹਰੇਕ ਦਾ ਆਪਣਾ ਆਪਣਾ ਨਜ਼ਰੀਆ ਦੇਖਣ ਦਾ, ਸਾਡਾ ਅਲੱਗ ਹੈ, ਤੁਹਾਡਾ ਅਲੱਗ ਹੈ ਜੀ। ਬਾਕੀ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਟਰੈਕਟਰ ਦੀ ਸੈਲਫ ਮਾਰ ਕੇ ਦਿਖਾ ਦਿੰਦੇ, ਆਵਾਜ਼ ਵੂਜ ਚੈੱਕ ਕਰਾਉਂਦੇ ਹਾਂ ਟਰੈਕਟਰ ਦੀ। ਠੀਕ ਹੈ, ਵਧੀਆ ਟਰੈਕਟਰ ਹੈ, ਬੜੀ ਪਾਵਰ ਦਾ, 3 ਸਪੀਡ 'ਚ ਹੈ। ਠੀਕ ਹੈ ਜੀ, ਪਿਛਲਾ ਹਿੱਸਾ ਇਹਦਾ ਪਲਾਂਟਰੀ ਡਰਾਈਵ ਦੇ ਵਿੱਚ ਆਉਂਦਾ ਹੈ। ਤੇ ਇੱਕ ਥੋੜ੍ਹਾ ਜਿਹਾ ਪੰਗਾ ਹੈਗਾ ਬਾਈ, ਇਹ ਸਟਾਰਟ ਕਲੱਚ ਦੱਬ ਕੇ ਹੁੰਦਾ, ਇਹਦਾ ਮੈਨੂੰ ਸਮਝ ਨਹੀਂ ਆਉਂਦਾ ਵੀ ਕਾਹਤੇ ਹੁੰਦਾ। ਤੁਹਾਨੂੰ ਮੀਟਰ ਮੂਟਰ ਵੀ ਚੈੱਕ ਕਰਾਉਂਦੇ ਆ। ਕਲੱਚ ਦੱਬ ਕੇ ਸਟਾਰਟ ਹੁੰਦਾ ਬਾਈ ਇਹ। ਆਵਾਜ਼ ਕਰੋ ਚੈੱਕ। ਸੋਹਣਾ ਟਰੈਕਟਰ ਹੈ ਬਾਈ, ਠੀਕ ਹੈ, ਚੱਲਿਆ ਵਾ ਹੈਗਾ 1800-1900 ਘੰਟੇ ਜਿੱਦਾਂ ਵੀ ਹੈ। ਤੇ ਪੰਪ ਪੰਪ ਕੁਝ ਨਹੀਂ ਖੁੱਲਿਆ ਵਾ ਟਰੈਕਟਰ ਦਾ, ਚੈੱਕ ਕਰ ਲਓ। ਕਲੱਚ ਪਲੇਟ ਵੀ ਦੇਖੋ ਬਾਈ, ਕਲੱਚ ਵੀ ਨਾਲ ਦਾ ਟਰੈਕਟਰ ਦਾ। ਠੀਕ ਹੈ ਜੀ, ਸਾਰਾ ਟਰੈਕਟਰ ਸੀਲਡ ਹੈ ਜੀ। ਆਵਾਜ਼ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ। ਬਾਕੀ ਆਹ ਦੇਖ ਲਓ ਬਾਈ ਪਿੱਛੇ ਤੇ ਸਾਰਾ। ਠੀਕ ਹੈ ਜੀ। ਮਗਰਾੜ ਦੇਖ ਲਓ, ਐਨ ਵਧੀਆ ਪਏ ਆ, ਕਿਸੇ ਪਾਸੇ ਤੇ ਕੋਈ ਉਹ ਨਹੀਂ ਹੈਗਾ। ਪਿੱਛੇ ਤੇ ਦੇਖ ਲਓ, ਡਬਲ ਡਿਸਟ੍ਰੀਬਿਊਟਰ ਹੈ। ਠੀਕ ਹੈ ਜੀ, ਛਤਰੀ ਲੱਗੀ ਵੀ ਫਾਈਬਰ ਵਾਲੀ, ਇਹਨੂੰ ਨਾਲ ਨਹੀਂ ਆਉਂਦੀ ਬਾਈ, ਐਕਸਟਰਾ ਲੱਗਦੀ ਆ ਇਹ। ਤੇ ਪਿੱਛੇ ਤੇ ਦੇਖ ਲਓ। ਕੋਈ ਮੇਰਾ ਵੀਰ ਹੋਇਆ ਚਾਹਵਾਨ, ਕੱਲ੍ਹ ਨੂੰ ਵੈਸੇ ਇੱਕ ਵੀਰ ਨਾਲ ਆਪਣੀ ਗੱਲ ਹੋਈ ਆ, ਅੱਜ ਵੀ ਇੱਕ ਦੋ ਵੀਰ ਆਏ ਸੀ ਟਰੈਕਟਰ ਦੇਖਣ, ਹਜੇ ਆਪਾਂ ਨੇ ਜਦ ਕਿ ਪ੍ਰੋਪਰ ਵੀਡੀਓ ਵੀ ਨਹੀਂ ਪਾਈ ਇਹਦੀ। ਇੱਕ ਦੋ ਵੀਰ ਆਏ ਸੀ ਦੇਖਣ ਟਰੈਕਟਰ, ਤੇ ਉਮੀਦ ਹੈਗੀ ਆ ਵੀ ਟਰੈਕਟਰ ਆਪਣਾ ਸੁੱਤ ਕੂਗੀ ਬਾਈ। 963 ਸਾਡੇ ਥੋੜ੍ਹਾ ਘੱਟ ਮਿਲਦਾ, ਥੋੜ੍ਹਾ ਜਿਹਾ ਰੇਟ 'ਚ ਮਿਲ ਜਾਂਦਾ ਟਰੈਕਟਰ ਜ਼ਰੂਰ। ਪਾਵਲਾ ਬਾਈ ਚੱਲਿਆ ਸਾਡਾ, ਓਕੇ ਮਹਾਰਾਜ। ਆਵਲਾ ਬਾਈ ਸਭ ਤੇ ਕਾਹਲਾ ਰਹਿੰਦਾ ਜਾਣ ਨੂੰ ਘਰ ਨੂੰ, ਕਿਉਂਕਿ ਇੱਕ ਤਾਂ ਬਾਈ ਥੋੜ੍ਹਾ ਦੂਰ ਦਾ ਵੀ ਆ ਕੁਛ ਊਂ ਵੀ ਨਾ। ਠੀਕ ਹੈ, ਟਾਈਮ ਨਾਲ ਹਨੇਰਾ ਹੋ ਜਾਂਦਾ ਬਾਈ। ਠੀਕ ਹੈ ਬਾਈ, ਓਕੇ ਓਕੇ। ਜੌਂਡੀਅਰ ਵਾਲੇ ਨੇ ਜਿੰਦਰੇ ਲਾਤੇ ਬਾਈ ਇੱਧਰ, ਅਸੀਂ ਉਹ ਜਾਂਦੇ ਸਭ ਤੇ ਲੇਟ ਝੋਟੇ। ਬਾਕੀ ਬਾਈ ਟਰੈਕਟਰ ਦੀ ਗੱਲ ਕਰੀਏ ਡਿਮਾਂਡ ਦੀ, ਤਾਂ ਇਹਦੀ ਡਿਮਾਂਡ ਕਰਾਂਗੇ ਆਪਾਂ 6 ਲੱਖ ਰੁਪਈਆ ਜੀ, ਠੀਕ ਹੈ। ਬਾਕੀ ਬਾਈ ਹਰੇਕ ਨੇ ਆਪਣਾ ਪੁੱਗਦਾ ਲੈਣਾ, ਅਸੀਂ ਪੁੱਗਦਾ ਵੇਚਣਾ, ਠੀਕ ਹੈ ਜੀ। 6 ਲੱਖ ਡਿਮਾਂਡ ਆ, ਬਾਕੀ ਮਾਣ ਤਾਣ ਮੌਕੇ ਤੇ ਜ਼ਰੂਰ ਕਰਾਂਗੇ ਜਿਹੜੇ ਵੀਰ ਆਉਣਗੇ ਟਰੈਕਟਰ ਲੈਣ ਦੇਖਣ, ਠੀਕ ਹੈ ਜੀ। ਤੇ 1900 ਘੰਟੇ ਦੇ ਕਰੀਬ ਚੱਲਿਆ ਹੋਇਆ ਟਰੈਕਟਰ, 3 ਸਪੀਡ ਹੈ, ਠੀਕ ਹੈ ਜੀ। ਇੱਕ ਗੱਲ ਆਪਾਂ ਨੇ ਹੋਰ ਸਾਫ਼ ਕਰਨੀ ਹੈ ਬਾਈ ਵੀਡੀਓ ਦੇ ਵਿੱਚ, ਇਹ ਟਰੈਕਟਰ ਜਿਹੜੇ ਵੀਰਾਂ ਤੋਂ ਆਪਾਂ ਨੇ ਲਿਆ ਏ, ਉਹ ਟਰੈਕਟਰ ਆਪਣੇ ਕਿਸੇ ਰਿਸ਼ਤੇਦਾਰੀ ਚੋਂ ਲਿਆਏ ਸੀ ਟਰੈਕਟਰ, ਹਰਿਆਣੇ ਤੋਂ, ਬਹੁਤ ਘੱਟ ਚੱਲਿਆ ਹੋਇਆ, ਠੀਕ ਹੈ ਜੀ। ਬਾਅਦ ਵਿੱਚ ਉਹਨਾਂ ਨੇ ਲਿਆ ਕੇ ਆਪਣਾ ਨੰਬਰ ਪੰਜਾਬ ਦਾ ਟਰਾਂਸਫਰ ਕਰਵਾਇਆ, ਰੋਪੜ ਦਾ ਨੰਬਰ ਹੋ ਗਏ, ਮਤਲਬ ਕਿ ਟਾਈਮ ਲੱਗੇ ਨੂੰ। ਉਹ ਤਾਂ ਬਾਕੀ ਮੈਂ ਤੁਹਾਨੂੰ RC ਤੇ ਦੇਖ ਕੇ ਦੱਸ ਦੂੰਗਾ, ਚੈੱਕ ਕਰਕੇ ਜੋ ਵੀ ਹੈ, ਯਾਨੀ ਕਿ ਇਹਦਾ ਨੰਬਰ ਟਰੈਕਟਰ ਦਾ ਟਰਾਂਸਫਰ ਹੋਇਆ ਹੋਇਆ। ਬਾਕੀ ਟਰੈਕਟਰ ਸਾਰਾ ਠੀਕ ਹੈ। ਬਾਕੀ ਬਾਈ ਅਸੀਂ ਗਾਹਕ ਨੂੰ ਬੇਨਤੀ ਆਹੀ ਕਰਦੇ ਹਾਂ, ਆਪਣਾ ਟਰੈਕਟਰ ਆਪ ਦੇਖ ਕੇ ਤਸੱਲੀ ਕਰਕੇ ਲਿਆਓ। ਆਪਣੇ ਵੱਲੋਂ ਚਲੋ ਅਸੀਂ ਵੀ ਜ਼ਿਮੀਂਦਾਰ ਦੇ ਘਰ ਤੇ ਟਰੈਕਟਰ ਦੇਖ ਕੇ ਆਉਂਦੇ, ਬਾਕੀ ਆਪਣੀ ਤਸੱਲੀ ਤੁਸੀਂ ਆਪ ਕਰਨੀ ਹੈ ਬਾਈ ਟਰੈਕਟਰ ਦੀ, ਠੀਕ ਹੈ ਜੀ। ਬਾਕੀ ਆ ਦੇਖੋ, ਮੈਂ ਟਾਇਰ ਟੂਰ ਦਿਖਾ ਦਿੰਦੇ ਮਾਰ ਕੇ। ਇਹ ਆ ਦੇਖੋ, 20 ਦੇ ਨਾਲ ਦੇ ਟਾਇਰ ਨਾਲ ਦੇ ਨੇ। ਬਾਕੀ ਰਿਮਾਂ ਦੀ ਕੰਡੀਸ਼ਨ ਤੇ ਪਤਾ ਲੱਗ ਜਾਂਦਾ ਬਾਈ ਟਰੈਕਟਰ ਦੇ, ਠੀਕ ਹੈ ਜੀ। ਬਾਕੀ ਟੱਚਿੰਗ ਟੂਚਿੰਗ ਹੈ ਨਹੀਂ ਕਿਤੇ ਵੀ ਟਰੈਕਟਰ ਨੂੰ, ਓਰੀਜਨਲ ਆ ਸਾਰਾ, ਜਿਵੇਂ ਦਾ ਏਜੰਸੀ ਤੋਂ ਆਇਆ ਵਾ ਉਦਾਂ ਦੀ ਟਰੈਕਟਰ ਹੈ। ਕੋਈ ਟਰੈਕਟਰ ਨੂੰ ਰਬਿੰਗ ਪਾਲਸ ਕੁਝ ਨਹੀਂ ਵੱਜਿਆ ਵਾ, ਜਿੱਦਾਂ ਦਾ ਆਇਆ ਉਦਾਂ ਦੀ ਟਰੈਕਟਰ ਹੈ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਹੋਰ ਵੀ ਖੜੇ ਨੇ ਬਾਈ ਸੈਕਿੰਡ ਹੈਂਡ ਆਪਣੇ, ਕੱਲ ਤਿੰਨ ਚਾਰ ਟਰੈਕਟਰ ਵਿਕ ਵੀ ਗਏ ਜਿਹੜੇ ਵਧੀਆ ਵਧੀਆ ਟਰੈਕਟਰ ਸੀ। ਤੇ ਬਾਕੀ ਦੋ ਚਾਰ ਟਰੈਕਟਰ ਵਿੱਚ ਕੱਟੇ ਗਏ। ਇੱਕ ਬਾਈ ਸੋਨਾਲੀਕਾ 35 ਕੱਟ ਲਿਆ ਆਪਾਂ ਨੇ, 2010 ਮਾਡਲ, ਟਾਇਰ ਘੱਟ ਆ ਥੋੜੇ ਜਿਹੇ, ਟਰੈਕਟਰ ਦੇ ਦਾਂਗੇ ਆਪਾਂ ਜਾਇਜ਼ ਰੇਟ ਨਾਲ ਸੋਨਾਲੀਕਾ 35, ਠੀਕ ਹੈ ਜੀ। ਪਾਵਰ ਟਰੈਕ ਆ, ਉਹ ਵੀ ਆਪਾਂ ਦੇ ਦਾਂਗੇ, ਉਹਦਾ 80,000 ਰੁਪਿਆ ਮੁੱਲ ਆ ਬਾਈ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਹੋਰ ਕਰ ਦਾਂਗੇ। ਜਿਹਨੇ ਲੈਣਾ ਮਾੜਾ ਮੋਟਾ ਛੋਟੇ ਮੋਟੇ ਕੰਮ ਨੂੰ ਤਾਂ ਦੇਖ ਲਿਓ। ਤੇ ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਹੁੰਦਾ, ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਉਹ ਆਪਣਾ ਨੰਬਰ ਹੈ ਸਾਹਮਣੇ ਸਕਰੀਨ ਤੇ ਚੱਲਦਾ, ਬਾਕੀ ਮੇਰਾ ਨੰਬਰ ਥੱਲੇ ਹੁੰਦਾ ਬਾਈ ਸਕਰੀਨ ਦੇ, ਉਹ ਤੇ ਕੰਟੈਕਟ ਕਰ ਲਿਆ ਕਰੋ। ਜਿਹਦੇ ਵਿੱਚ ਕਿਸੇ ਵੀਰ ਨੇ ਕੋਈ ਟਰੈਕਟਰ ਦੇਣਾ ਹੈ ਪੁਰਾਣਾ ਤਾਂ ਉਹ ਵੀ ਲੈ ਲਾਂਗੇ ਬਾਈ, ਠੀਕ ਹੈ ਜੀ। ਇੱਧਰ ਸਾਡੇ ਵੀਰਾਂ ਕੋਲ ਫੋਰਡ ਆਇਆ ਬਾਈ, 92 93 ਮਾਡਲ ਫੋਰਡ ਹੈ। ਜੇ ਕੋਈ ਹੋਇਆ ਚਾਹਵਾਨ ਦੇਖ ਲਿਓ। ਇਹ ਵੀ ਕਹਿੰਦੇ ਤੁਸੀਂ ਬਾਈ ਤੂੰ ਸਾਡੀ ਵੀਡੀਓ ਨਹੀਂ ਪਾਉਂਦਾ, ਇਹ ਨਾਰਾਜ਼ ਹੁੰਦੇ ਮੇਰੇ ਨਾਲ, ਠੀਕ ਆ। 93 ਮਾਡਲ ਆ ਬਾਈ। ਤੇ ਬਾਕੀ ਬਾਈ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਬਾਈ ਲਾਈਕ ਕਰਿਆ ਕਰੋ ਤੇ ਆਪਣੇ ਚੈਨਲ Jaggumahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਬਾਕੀ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰਿਆ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਜਦ ਤੱਕ ਲਈ ਸਾਰਿਆਂ ਦਾ ਧੰਨਵਾਦ, ਸ਼ੁਕਰੀਆ।